ਡਾਕਟਰ ਨਰੇਸ਼ ਗਰੋਵਰ ਹਸਪਤਾਲ ਮਜੀਠਾ ਰੋਡ, ਜੋ ਕਿ ਬੱਚਿਆਂ ਦੀ ਹਰ ਤਰ੍ਹਾਂ ਦੀ ਬਿਮਾਰੀ ਦੇ ਸਫਲ ਇਲਾਜ ਵਿੱਚ ਆਪਣਾ ਨਾਮ ਬਣਾ ਚੁੱਕਾ ਹੈ, ਉੱਥੇ ਹੀ ਇਸ ਹਸਪਤਾਲ ਵਿੱਚ ਮੈਨੇਜਿੰਗ ਡਾਇਰੈਕਟਰ ਡਾਕਟਰ ਨਰੇਸ਼ ਗਰੋਵਰ ਵੱਲੋਂ ਬੱਚਿਆਂ ਦੀ ਹਰ ਤਰ੍ਹਾਂ ਦੀ ਐਲਰਜੀ ਦਾ ਪੱਕਾ ਇਲਾਜ ਕਰਨ ਵਿੱਚ ਵੀ ਮਹਾਰਤ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਡਾਕਟਰ ਨਰੇਸ਼ ਗਰੋਵਰ ਨੇ ਦੱਸਿਆ ਕਿ ਉਹਨਾਂ ਇਸ ਹਸਪਤਾਲ ਵਿੱਚ ਬਹੁਤ ਸਾਰੇ ਬੱਚਿਆਂ ਦੀ ਹਰ ਤਰ੍ਹਾਂ ਦੀ ਐਲਰਜੀ ਦਾ ਸਫਲ ਇਲਾਜ ਕਰਨ ਵਾਲੇ ਪੰਜਾਬ ਦੇ ਪਹਿਲੇ ਸਪੈਸ਼ਲਿਸਟ ਵਜੋਂ ਆਪਣਾ ਨਾਮ ਸਥਾਪਿਤ ਕੀਤਾ ਹੈ। ਉਹਨਾਂ ਦੱਸਿਆ ਕਿ ਬੱਚਿਆਂ ਵਿੱਚ ਕਣਕ ਤੋਂ, ਬਾਹਰ ਦੀਆਂ ਖਾਣ ਪੀਣ ਦੀਆਂ ਚੀਜ਼ਾਂ ਤੋਂ, ਘਰਾਂ ਵਿੱਚ ਰੱਖੇ ਸੌਫਟ ਟੌਇਜ਼ ਦੇ ਨਾਲ ਡਸਟ ਤੋਂ ਅਤੇ ਘਰ ਵਿੱਚ ਰੱਖੇ ਗਏ ਕੁਝ ਪਾਲਤੂ ਜਾਨਵਰਾਂ ਤੋਂ ਵੀ ਐਲਰਜੀ ਹੋ ਸਕਦੀ ਹੈ, ਜਿਸ ਦਾ ਉਹਨਾਂ ਦੇ ਵੱਲੋਂ ਬੱਚਿਆਂ ਦਾ ਬਹੁਤ ਹੀ ਸਫਲ ਇਲਾਜ ਕੀਤਾ ਜਾਂਦਾ ਹੈ। ਹਸਪਤਾਲ ਵਿੱਚ ਐਲਰਜੀ ਦਾ ਇਲਾਜ ਕਰਵਾ ਰਹੇ ਖਡੂਰ ਸਾਹਿਬ ਤੋਂ ਆਏ 7 ਸਾਲਾ ਬੱਚੇ ਦੀ ਮਾਤਾ ਨੇ ਕਿਹਾ ਕਿ ਐਲਰਜੀ ਨਾਲ ਉਹਨਾਂ ਦੇ ਬੱਚੇ ਦੀ ਚਮੜੀ ਅਤੇ ਚਿਹਰੇ ਉੱਤੇ ਬਹੁਤ ਹੀ ਜ਼ਖਮ ਹੋ ਗਏ ਸਨ। ਉਹਨਾਂ ਵੱਖ-ਵੱਖ ਸਕਿਨ ਸਪੈਸ਼ਲਿਸਟ ਡਾਕਟਰਾਂ ਤੋਂ ਬੱਚੇ ਦਾ ਇਲਾਜ ਕਰਵਾਇਆ, ਪਰ ਬੱਚੇ ਨੂੰ ਕੋਈ ਵੀ ਫਰਕ ਨਹੀਂ ਪਿਆ। ਫਿਰ ਉਹਨਾਂ ਨੂੰ ਕਿਸੇ ਨੇ ਡਾਕਟਰ ਨਰੇਸ਼ ਗਰੋਵਰ ਹਸਪਤਾਲ ਅੰਮ੍ਰਿਤਸਰ ਵਿਖੇ ਭੇਜਿਆ, ਜਿੱਥੇ ਆਉਣ ਤੋਂ ਬਾਅਦ ਡਾਕਟਰ ਨਰੇਸ਼ ਗਰੋਵਰ ਵੱਲੋਂ ਉਹਨਾਂ ਦੇ ਬੱਚੇ ਦੀ ਐਲਰਜੀ ਦਾ ਬਹੁਤ ਹੀ ਵਧੀਆ ਅਤੇ ਸਫਲ ਇਲਾਜ ਕੀਤਾ ਗਿਆ, ਜਿਸ ਨਾਲ ਹੁਣ ਉਹਨਾਂ ਦਾ ਬੱਚਾ ਬਿਲਕੁਲ ਠੀਕ ਹੋ ਚੁੱਕਾ ਹੈ, ਜਿਸ ਦੇ ਲਈ ਉਹਨਾਂ ਡਾਕਟਰ ਨਰੇਸ਼ ਗਰੋਵਰ ਹਸਪਤਾਲ ਦਾ ਧੰਨਵਾਦ ਕੀਤਾ।
ਇਹਦੇ ਵਿੱਚ ਇਸ ਤਰ੍ਹਾਂ ਸੀਗਾ ਕਿ ਇਸ ਬੱਚੇ ਨੂੰ ਕਈ ਸਾਲਾਂ ਤੋਂ ਇਹਦਾ ਫੇਸ ਸਾਰਾ ਖਰਾਬ ਹੋਈ ਜਾ ਰਿਹਾ ਸੀ, ਸਕਿਨ ਦੀ ਐਲਰਜੀ ਐਗਜ਼ੀਮਾ ਬਣ ਗਈ ਸੀ ਔਰ ਇੰਨੀ ਕੁ ਜ਼ਿਆਦਾ ਹੋ ਗਈ ਸੀ ਕਿ ਇਹਦੇ ਸਾਰੇ ਫੇਸ ਤੇ ਲਾਲ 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 ਐਗਜ਼ੀਮਾ ਹੋਇਆ ਪਿਆ ਸੀ ਔਰ ਉਹ 'ਚੋਂ ਪਾਣੀ ਵਗਦਾ ਸੀ, ਪਾਣੀ ਰਿਸਦਾ ਸੀ। ਸਿਰਫ ਇਹਦੇ ਮੂੰਹ ਤੇ ਨਹੀਂ, ਇਹਦੇ ਪੇਟ ਤੇ, ਇਹਦੀਆਂ ਬਾਹਾਂ ਤੇ, ਹਰ ਜਗ੍ਹਾ ਤੇ ਹੋ ਗਿਆ ਸੀ। ਪੂਰੀ ਬਾਡੀ। ਪੂਰੀ ਬਾਡੀ ਤੇ ਹੋ ਗਿਆ ਸੀ। ਔਰ ਐਗਜ਼ੀਮਾ ਕਈ ਇਹਨਾਂ ਨੇ ਸਕਿਨ ਸਪੈਸ਼ਲਿਸਟ ਡਾਕਟਰਾਂ ਨੂੰ ਦਿਖਾਇਆ, ਕਈ ਬੱਚਿਆਂ ਦੇ ਡਾਕਟਰਾਂ ਨੂੰ ਦਿਖਾਇਆ, ਪਰ ਕਿਤੋਂ ਫਰਕ ਨਹੀਂ ਸੀ ਪੈ ਰਿਹਾ। ਆਪਾਂ ਉਪਰਾਜ ਨੂੰ ਥੋੜ੍ਹੀ ਦੇਰ ਪਹਿਲਾਂ ਇੰਜੈਕਸ਼ਨ ਲਗਾਇਆ ਸੀਗਾ। ਅਸੀਂ ਇਹਦਾ ਹੁਣ ਰਿਐਕਸ਼ਨ ਚੈੱਕ ਕੀਤਾ, ਇੰਨਾ ਵੱਡਾ ਇੱਕ ਰਿਐਕਸ਼ਨ ਬਣ ਜਾਂਦਾ। ਜਦੋਂ ਵੀ ਅਸੀਂ ਕੋਈ ਇਮਿਊਨੋਥੈਰੇਪੀ ਦਾ ਇੰਜੈਕਸ਼ਨ ਦਿੰਦੇ ਹਾਂ, ਉਸ ਤੋਂ ਬਾਅਦ ਅੱਧੇ ਘੰਟੇ ਦੇ ਵਿੱਚ ਵਿੱਚ ਇਹਦਾ ਇੱਕ ਰਿਐਕਸ਼ਨ ਚੈੱਕ ਕੀਤਾ ਜਾਂਦਾ ਔਰ ਇਹ ਦੇਖਿਆ ਜਾਂਦਾ ਬੱਚੇ ਨੂੰ ਕੋਈ ਸਾਈਡ ਇਫੈਕਟ ਤੇ ਨਹੀਂ ਆ ਰਿਹਾ, ਬੱਚੇ ਨੂੰ ਕੋਈ ਘਬਰਾਹਟ ਤੇ ਨਹੀਂ ਹੋ ਰਹੀ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਕੁਛ ਹੋਰ। ਠੀਕ ਹੈ ਬੇਟਾ, ਕੋਈ ਪ੍ਰੋਬਲਮ ਤਾਂ ਨਹੀਂ ਆਈ? ਖੁਸ਼ ਹੈ? ਠੀਕ ਹੈ। ਸੋ ਇਹਦਾ ਫਿਰ ਜਦੋਂ ਅਸੀਂ ਟੈਸਟ ਕੀਤੇ, ਇਹ 'ਚ ਪਤਾ ਲੱਗਾ ਇਹਨੂੰ ਬਹੁਤ ਸਾਰੀਆਂ ਚੀਜ਼ਾਂ ਤੋਂ ਐਲਰਜੀ ਡਿਵੈਲਪ ਹੋ ਚੁੱਕੀ ਹੈ। ਉਹਦੇ 'ਚ ਇੱਕ ਤੇ ਇੰਪੋਰਟੈਂਟ ਸੀਗਾ, ਇਹਨੂੰ ਕਣਕ ਦੀ ਐਲਰਜੀ ਹੋ ਗਈ ਸੀ। ਇੱਕ ਇਹਨੂੰ ਕੁਝ ਖਾਣ ਪੀਣ ਦੀਆਂ ਚੀਜ਼ਾਂ ਤੋਂ ਹੋਰ ਵੀ ਐਲਰਜੀ ਹੋ ਗਈ ਸੀ, ਦਾਲ ਵਗੈਰਾ ਤੋਂ ਸੀ। ਫਿਰ ਇਹਨੂੰ ਸਭ ਤੋਂ ਜ਼ਿਆਦਾ ਜਿਹੜੀ ਐਲਰਜੀ ਮਿਲੀ, ਉਹ ਸੀ ਡਸਟ ਮਾਈਟਸ ਤੋਂ।
ਡਸਟ ਮਾਈਟਸ ਜਿਹੜੀਆਂ ਨੇ, ਉਹ ਐਸੀਆਂ ਹੁੰਦੀਆਂ ਨੇ, ਛੋਟੇ ਛੋਟੇ ਜਰਮਸ ਹੁੰਦੇ ਨੇ ਜਿਹੜੇ ਕਿ ਸੌਫਟ ਟੌਇਜ਼ ਦੇ ਵਿੱਚ ਹੁੰਦੇ ਨੇ। ਸੌਫਟ ਟੌਇਜ਼ ਦੇ ਵਿੱਚ ਜਿਹੜੇ ਵੀ ਕੋਈ ਆਪਣੇ ਟੈਡੀ ਬੀਅਰ ਹੈ ਜਾਂ ਹੋਰ ਹੈ, ਇੱਦਾਂ ਦੇ ਜਿਹੜੇ ਸੌਫਟ ਟੌਇਜ਼ ਆ, ਉਹਨਾਂ ਦੇ ਵਿੱਚ ਪਾਏ ਜਾਂਦੇ। ਜਿਹੜੇ ਬੱਚੇ ਸੌਫਟ ਟੌਇਜ਼ ਨਾਲ ਬਹੁਤ ਜ਼ਿਆਦਾ ਖੇਡਦੇ ਨੇ, ਉਹਨਾਂ ਨਾਲ ਸੌਂਦੇ ਨੇ, ਉਹਨਾਂ ਨੂੰ ਆਮ ਤੌਰ 'ਤੇ ਅਸੀਂ ਦੇਖਿਆ ਕਿ ਡਸਟ ਮਾਈਟਸ ਤੋਂ ਐਲਰਜੀ ਹੋ ਜਾਂਦੀ ਹੈ। ਤੇ ਉਹ ਫਿਰ ਇਹਦੀ ਐਲਰਜੀ ਇੰਨੀ ਵਧੀ ਹੋਈ ਸੀ ਕਿ ਸਾਨੂੰ ਇਹਦੇ ਇਮਿਊਨੋਥੈਰੇਪੀ ਦੇ ਇੰਜੈਕਸ਼ਨ ਦੇਣੇ ਪਏ ਔਰ ਉਹ ਉਹਦੇ ਵਿੱਚ ਉਹਦਾ ਹੀ ਇੱਕ ਹਿੱਸਾ ਹੈ ਜਿਹੜਾ ਕਿ ਇਹਨੂੰ 6 ਕੁ ਹਫ਼ਤੇ ਹੋ ਗਏ ਨੇ ਇਲਾਜ ਚੱਲਦੇ ਨੂੰ। ਹੁਣ ਇਹਦਾ ਪੂਰਾ ਫੇਸ ਸਾਫ਼ ਹੋ ਗਿਆ ਆਲਮੋਸਟ। ਆਲਮੋਸਟ ਤੁਸੀਂ ਧਿਆਨ ਨਾਲ ਦੇਖੋਗੇ ਕਿ ਇਹਦਾ ਫੇਸ ਜਿਹੜਾ ਹੈ ਉਹ 95% ਓਕੇ ਹੋ ਗਿਆ। ਇਹ ਹਲਕੀ ਜਿਹੀ ਇਹਦੀ ਰਹਿ ਗਈ ਹੈ ਰਫਨੈਸ ਥੋੜ੍ਹੀ ਥੋੜ੍ਹੀ, ਬਹੁਤ ਘੱਟ, ਬਹੁਤ ਘੱਟ। ਲੇਕਿਨ ਜਿਹੜੇ ਤੁਹਾਨੂੰ ਮੈਂ ਪੁਰਾਣੀਆਂ ਪਿਕਚਰ ਦਿਆਂਗਾ, ਉਹ ਤੁਸੀਂ ਕਲੀਅਰ ਹੋਏਗਾ ਕਿ ਕਿੰਨਾ ਬੁਰਾ ਹਾਲ ਸੀ ਇਹਦਾ। ਦੇਖੋ, ਸਾਰੀਆਂ ਸੰਭਾਲੀਆਂ ਹੋਈਆਂ। ਦੇਖੋ, ਜਦੋਂ ਅਸੀਂ ਐਲਰਜੀ ਦਾ ਕਾਰਨ ਲੱਭ ਲੈਂਦੇ ਹਾਂ, ਸਾਡੇ ਟਰੀਟਮੈਂਟ ਨਾਲ ਤਕਰੀਬਨ ਸਮਝ ਲਓ ਕਿ ਮਹੀਨੇ ਕੁ ਦੇ ਵਿੱਚ ਵਿੱਚ ਕਾਫੀ ਫਰਕ ਪੈਣ ਲੱਗ ਜਾਂਦਾ। ਪਰ ਜਿਹੜੇ ਬੱਚਿਆਂ ਨੂੰ ਇਮਿਊਨੋਥੈਰੇਪੀ ਸ਼ੁਰੂ ਹੁੰਦੀ ਹੈ, ਉਹਨਾਂ ਦੇ ਵਿੱਚ ਤੇਜ਼ੀ ਨਾਲ ਫਰਕ ਪੈਂਦਾ। ਉਸ ਤੋਂ ਬਾਅਦ ਉਹ ਹੌਲੀ ਹੌਲੀ ਉਹਦੀ ਡੋਜ਼ ਜਿਹੜੀ ਇਮਿਊਨੋਥੈਰੇਪੀ ਦੇ ਇੰਜੈਕਸ਼ਨ ਵੀ ਹੁੰਦੇ ਨੇ, ਡ੍ਰੌਪਸ ਵੀ ਹੁੰਦੇ ਨੇ, ਸੋ ਉਹਦੀ ਜਿਹੜੀ ਡੋਜ਼ ਹੈ ਹੌਲੀ ਹੌਲੀ ਘਟਦੀ ਜਾਂਦੀ ਹੈ। ਪਹਿਲੇ ਅਸੀਂ ਇਸ ਬੱਚੇ ਨੂੰ ਹਫ਼ਤੇ ਹਫ਼ਤੇ ਬਾਅਦ ਇੰਜੈਕਸ਼ਨ ਲਾਏ, ਫਿਰ ਹੁਣ ਇਹਨੂੰ ਮਹੀਨੇ ਬਾਅਦ ਅਸੀਂ 15-15 ਦਿਨ ਬਾਅਦ ਹੁਣ ਲਾਵਾਂਗੇ। ਉਸ ਤੋਂ ਕੁਝ ਦੇਰ ਬਾਅਦ ਅਸੀਂ ਇਹਨੂੰ ਗੈਪ ਹੋਰ ਵਧਾ ਦਾਂਗੇ, ਇੱਕ ਮਹੀਨੇ ਦਾ ਗੈਪ ਹੋ ਜਾਏਗਾ। ਦੇਖੋ, ਇਹਨੂੰ ਅਸੀਂ ਗਾਈਡ ਕਰਾਂਗੇ ਕਿ ਇਹ ਚੀਜ਼ਾਂ ਕਿਹੜੀਆਂ ਚੀਜ਼ਾਂ ਤੋਂ ਦੂਰ ਰਹਿਣਾ, ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਰੱਖਣਾ, ਫਿਰ ਇਹ ਪ੍ਰੋਬਲਮ ਨਹੀਂ ਆਉਂਦੀ।
ਔਰ ਬੇਟੇ ਦੀ ਉਮਰ ਹੋ ਗਈ ਹੈ, 7.5 ਸਾਲ ਦਾ ਹੋ ਗਿਆ, ਨਵੰਬਰ 'ਚ ਇਹਨੇ 8 ਸਾਲ ਦਾ ਹੋ ਜਾਣਾ। ਤੇ ਖਡੂਰ ਸਾਹਿਬ ਤੋਂ ਆਏ ਹਾਂ ਅਸੀਂ। ਇਹ ਬੱਚੇ ਨੂੰ ਪ੍ਰੋਬਲਮ ਬਹੁਤ ਸੀਗੀ, ਸਕਿਨ ਦੀ ਪ੍ਰੋਬਲਮ ਸੀਗੀ ਬਹੁਤ ਜ਼ਿਆਦਾ, ਕਿ ਜਿਵੇਂ ਕਿ 4 ਸਾਲ ਪਹਿਲਾਂ ਤੋਂ ਪ੍ਰੋਬਲਮ ਚੱਲਦੀ ਆ ਰਹੀ ਸੀਗੀ। ਔਰ ਇਹਦੀ ਸਕਿਨ ਦਾ ਇੰਨਾ ਬੁਰਾ ਹਾਲ ਸੀ ਕਿ ਤੁਸੀਂ ਮੰਨੋਗੇ ਕਿ ਜਿਵੇਂ ਇੱਕ ਆਲੂ ਛਿੱਲਿਆ ਹੁੰਦਾ ਨਾ, ਐਵੇਂ ਦੀ ਇਹਦੀ ਸਕਿਨ ਹੋਈ ਪਈ ਸੀਗੀ। ਔਰ ਅਸੀਂ ਇੰਨਾ ਸਕਿਨ ਵਾਲੇ ਡਾਕਟਰ ਕੋਲ ਗਏ ਕਿ ਕੋਈ ਵੀ ਸਕਿਨ ਸਪੈਸ਼ਲਿਸਟ ਅਸੀਂ ਛੱਡਿਆ ਨਹੀਂ ਆ ਕੋਈ ਡਾਕਟਰ ਵੀ। ਔਰ ਬਾਅਦ ਵਿੱਚ ਇਹਨਾਂ ਡਾਕਟਰ ਸਾਹਿਬ, ਡਾਕਟਰ ਨਰੇਸ਼ ਗਰੋਵਰ ਦੀ ਸਾਨੂੰ ਦੱਸ ਪਈ ਔਰ ਸਾਨੂੰ ਕਿਸੇ ਨੇ ਇੱਥੇ ਭੇਜਿਆ ਤੇ ਇਹਦੀ ਪ੍ਰੋਬਲਮ ਥੋੜ੍ਹੀ ਸੋਲਵ ਹੋਈ। ਅੱਜ ਤੋਂ 2-2.5 ਮਹੀਨਿਆਂ ਦੇ ਵਿੱਚ ਵਿੱਚ ਹੀ ਇੰਨਾ ਕੁ ਜ਼ਿਆਦਾ ਫਰਕ ਪਿਆ ਕਿ ਇੱਦਾਂ ਲੱਗਦਾ ਹੀ ਨਹੀਂ ਹੈ ਕਿ ਇਹਨੂੰ ਕਦੀ ਵੀ ਇਹੋ ਜਿਹੀ ਕੋਈ ਪ੍ਰੋਬਲਮ ਸਕਿਨ 'ਤੇ ਆਈ ਹੋਏਗੀ। ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਡਾਕਟਰ ਸਾਹਿਬ ਦਾ ਕਿ ਜਿਨ੍ਹਾਂ ਨੇ ਇਹਨੂੰ ਥੋੜ੍ਹਾ ਜਿਹਾ ਇੰਨਾ ਵਧੀਆ ਬਣਾ ਤਾ ਕਿ ਹਰ ਬੱਚੇ, ਹਰ ਪਰਿਵਾਰ 'ਚ ਬੈਠਣ ਜੋਗਾ ਬਣਾਇਆ ਹੋਇਆ। ਨਹੀਂ ਤੇ ਕਿਤੇ ਵੀ ਜਾਂਦਾ ਸੀ ਔਰ ਬੜਾ ਦੁੱਖ ਆਉਂਦਾ ਸੀ। ਫਰਕ ਪੈਂਦਾ ਸੀ, ਜਿਵੇਂ ਟਿਊਬ ਵਗੈਰਾ ਦਿੰਦੇ ਸੀਗੇ ਉੱਪਰ ਲਗਾਉਣ ਲਈ, ਬੜਾ ਪਰੇਸ਼ਾਨ ਹੁੰਦਾ ਸੀਗਾ ਇਹ ਕਿ ਜਦੋਂ ਸਕਿਨ 'ਤੇ ਇੰਨੀ ਲੱਗਦੀ ਸੀਗੀ। ਬਾਕੀ ਕੋਈ 10-15 ਦਿਨ, ਜਿੰਨੇ ਵੀ ਦਿਨ, ਜਿਵੇਂ ਪੂਰਾ ਇਹਦਾ ਟਰੀਟਮੈਂਟ ਚੱਲਦਾ ਸੀ, ਪਰ ਉਵੇਂ ਦਾ ਰਿਜ਼ਲਟ ਨਹੀਂ ਸੀ ਮਿਲਦਾ ਜਿਵੇਂ ਦਾ ਮਿਲਣਾ ਚਾਹੀਦਾ ਸੀਗਾ। ਔਰ ਇੱਥੋਂ ਜਿਹੜਾ ਟਰੀਟਮੈਂਟ ਦੇ ਨਾਲ ਇਹਨੂੰ ਮਿਲਿਆ ਹੋਇਆ ਹੈ। ਮੈਂ ਬਹੁਤ ਧੰਨਵਾਦ ਕਰਦੀ ਹਾਂ ਡਾਕਟਰ ਸਾਹਿਬ ਦਾ ਕਿ ਇਹਨਾਂ ਨੇ ਇੰਨੇ ਵਧੀਆ ਤਰੀਕੇ ਨਾਲ, ਪਹਿਲੇ ਤੇ ਇਹ ਵੀ ਥੋੜਾ ਕਹਿੰਦੇ ਸੀ ਕਿ ਜਿਵੇਂ ਸਾਨੂੰ ਵੀ ਇੱਦਾਂ ਲੱਗਦਾ ਹੈ ਕਿ ਅਸੀਂ 80% ਵੀ ਇਹਦਾ ਕਰਾਂਗੇ ਇਲਾਜ, ਪਰ ਅਸੀਂ ਪੂਰਾ ਨਹੀਂ ਕਹਿ ਸਕਦੇ ਕਿ ਇੰਨਾ ਬੁਰਾ ਹਾਲ ਸੀਗਾ, ਪਰ ਫਿਰ ਵੀ ਇਹਨਾਂ ਦੇ ਇਲਾਜ ਨਾਲ ਇੰਨਾ ਵਧੀਆ ਇਹਨੂੰ ਰਿਜ਼ਲਟ ਮਿਲਿਆ ਹੈ। ਮੈਂ ਫਿਰ ਤੋਂ ਧੰਨਵਾਦ ਹੀ ਕਰਦੀ ਹਾਂ ਕਿ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨੂੰ ਇੰਨਾ ਥੋੜਾ ਸੋਹਣਾ ਬਣਾਇਆ। ਸੋਹਣਾ ਹੈ ਪਹਿਲੇ ਵੀ ਸੀਗਾ, ਪਰ ਇਹਦੀ ਹਾਲਤ ਇੰਨੀ ਬੁਰੀ ਸੀ ਕਿ ਇਹਨੂੰ ਬੜਾ ਦੁੱਖ ਆਉਂਦਾ ਸੀ ਕੋਈ ਵੀ ਦੇਖਦਾ ਸੀਗਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।